ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D zero two T V। ਅੱਜ ਦਿਨ ਵਿੱਚ ਆਪਾਂ ਦੋ ਤਿੰਨ ਲਾਈਵ ਕੀਤੇ ਸੀ। ਸੋ ਉਹਨਾਂ ਵਿੱਚੋਂ ਕਹਿ ਲਓ ਕਿ ਬਿਆਸ ਦਰਿਆ ਤੋਂ ਇੱਕ ਲਾਈਵ ਸੀ, ਇੱਕ ਲਾਈਵ ਮੈਂ ਕੀਤਾ ਸੀ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ ਜੋ ਬਿਆਸ ਦੇ ਅਧੀਨ ਹੀ ਆ। ਸੋ ਹੁਣ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਇਹਦੇ ਵਿੱਚ ਦੇਖੋ ਕਿ ਪੈਲੀਆਂ ਦਾ ਕੀ ਹਾਲ ਆ, ਦਰਖਤ ਕਿੰਨੇ ਕਿੰਨੇ ਡੁੱਬੇ ਪਏ ਆ, ਜਾਂ ਤੁਸੀਂ ਘਰ ਦੇਖ ਸਕਦੇ ਹੋ ਦੂਰ ਤੱਕ ਇਸ ਵੀਡੀਓ ਦੇ ਵਿੱਚ। ਸੋ ਘਰਾਂ 'ਚ ਬੜਾ ਪ੍ਰਬੰਧ ਕੀਤਾ ਗਿਆ ਸੀ ਲੋਕਾਂ ਵੱਲੋਂ, ਸੋਲਰ ਪੈਨਲ ਵਗੈਰਾ ਲੱਗੇ ਹੋਏ ਸੀ, ਪਰ ਲੋਕਾਂ ਨੂੰ ਇਹ ਘਰ ਛੱਡ ਕੇ ਮਜਬੂਰੀ ਕਾਰਨ ਕਿਤੇ ਹੋਰ ਜਾਣਾ ਪਿਆ, ਕਿਉਂਕਿ ਘਰਾਂ ਦੇ ਹਾਲਾਤ ਤੁਹਾਨੂੰ ਦਿਖ ਰਹੇ ਹੋਣਗੇ ਵੀਡੀਓ 'ਚ। ਦਰਖਤ ਕਿੰਨੇ ਕਿੰਨੇ ਡੁੱਬੇ ਆ, ਉਹਦੇ ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਪਾਣੀ ਦਾ। ਤੇ ਪੈਲੀਆਂ ਦੀ ਤੇ ਆਪਾਂ ਗੱਲ ਹੀ ਨਾ ਕਰੀਏ, ਕਿਉਂਕਿ ਜੇ ਦਰਖਤ ਅੱਧੇ ਅੱਧੇ ਡੁੱਬੇ ਆ ਤਾਂ ਪੈਲੀ ਥੱਲੇ ਆ ਉਹਦੇ ਤੋਂ ਤਾਂ ਡੁੱਬੀ ਹੋਊਗੀ। ਸੋ ਲੋਕ ਬਾਰ-ਬਾਰ ਆਪਣੇ ਘਰਾਂ ਨੂੰ ਆ ਜਾ ਕੇ ਵੇਖ ਰਹੇ ਆ ਕਿ ਸਾਡੇ ਘਰਾਂ ਦੇ ਹਾਲਾਤ ਕੀ ਆ, ਕੀ ਸਾਡੇ ਘਰਾਂ ਦੀ ਸਥਿਤੀ ਠੀਕ ਹੋਈ ਆ। ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਪੂਰੀ ਵੀਡੀਓ ਲਾਈਵ ਵਾਲੀ ਦੇਖ ਸਕਦੇ ਹੋ। ਧੰਨਵਾਦ।